ਪਵਨ, ਪਿੰਡਾਂ ਵਾਲਿਆਂ ਦੇ ਬਰਥਡੇ ਵਾਲੀ ਤਾਂ ਉਹ ਗੱਲ ਆ ਵੀ ਮੋਰ ਆ ਗਿਆ ਸੀ ਪਿੰਡ 'ਚ ਤੇ ਲੋਕਾਂ ਨੇ ਖੰਭ ਪੱਟ ਪੱਟ ਵਿਚਾਰੇ ਨੂੰ ਮਾਰਤਾ ਸੀ।
ਸਹੀ ਗੱਲ ਹੈ ਜੀ।
ਇਹ ਕੇਕ ਆ ਗਿਆ ਤਾਂ ਹੁਣ ਇਹਨਾਂ ਨੂੰ ਐ ਵੀ ਜਲਦੀ ਜਲਦੀ ਕੇਕ ਕੱਟ ਦਈਏ ਬਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਗੁਰਪੁਰਬ ਦੀਆਂ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਤੇ ਅੱਜ ਸਾਡੇ ਜੈਸ਼ਵਿਕ ਦਾ ਵੀ ਬਰਥਡੇ ਹੈਗਾ ਤੇ ਉਹਦੇ ਵਾਸਤੇ ਵੀ ਜਿਹੜੇ ਕਿ ਆਪਾਂ ਸੈਲੀਬ੍ਰੇਸ਼ਨ ਕਰਨੀ ਹੈ ਛੋਟੀ ਜੀ। ਤੇ ਜੈਸ ਦੇ ਜਿਹੜੇ ਕਿ ਭੈਣ ਭਰਾ ਸਾਰੇ ਜਿਹੜੇ ਕਿ ਆ ਰਹੇ ਨੇ, ਦੋ ਭੈਣ ਭਰਾ ਆ ਵੀ ਗਏ ਨੇ, ਇੱਕ ਦੀਦੀ ਆ ਗਈ, ਇੱਕ ਵੀਰਾ ਆ ਗਿਆ। ਤੇ ਅਸੀਂ ਜਿਹੜਾ ਕਿ ਡੈਕੋਰੇਸ਼ਨ ਜਿਹੜੀ ਕਿ ਸਟਾਰਟ ਕੀਤੀ ਹੋਈ ਸੀ, ਜਿਸ ਹਿਸਾਬ ਨਾਲ ਅਸੀਂ ਡੈਕੋਰੇਸ਼ਨ ਕਰ ਰਹੇ ਹਾਂ ਤਾਂ ਇਹ ਲੱਗਦਾ ਵੀ ਕੁਝ ਵੱਡੀ ਸਾਰੀ ਸੈਲੀਬ੍ਰੇਸ਼ਨ ਹੋਊਗੀ, ਵੱਡੀ ਨਹੀਂ ਹੈਗੀ, ਛੋਟੀ ਆ।
ਅੱਛੇ ਡੈਕੋਰੇਸ਼ਨ ਮੈਂ ਹੀ ਕਰਤਾ।
ਲੱਗ ਗਈ ਹੈ ਨਾ ਕਲਰ? ਹਾਂਜੀ, ਅਲੱਗ ਹੀ ਕਲਰ ਹੈ।
ਸਾਡੇ ਜਿਹੜੇ ਜਵਾਕ ਆ, ਤੁਸੀਂ ਦੇਖੋ ਕਿਵੇਂ ਟਪੂਸੀਆਂ ਮਾਰ ਕੇ ਕੇਕ ਦੇਖ ਰਹੇ।
ਪਿੰਡਾਂ ਵਾਲਿਆਂ ਦੇ ਜਨਮ ਦਿਨ ਤਾਂ ਇਹੋ ਜਿਹਾ ਹੀ ਹੁੰਦਾ।
ਹਾਂ, ਸ਼ਹਿਰਾਂ ਵਾਲੇ ਸ਼ਹਿਰਾਂ ਵਾਲੇ ਜਵਾਕ ਤੇ ਚੁੱਪ ਕਰਕੇ ਬੈਠੇ ਹੁੰਦੇ ਆ ਵਿਚਾਰੇ ਤੇ ਪੂਰੇ ਜਿਵੇਂ ਉਹਨਾਂ ਦੇ ਘਰ ਦੇ ਕਹਿੰਦੇ ਉਵੇਂ ਮਨਾਉਂਦੇ ਆ।
ਆ ਗੱਤਾ ਚੱਕ ਦੋ ਹਰਸਿਮਰਨ।
ਗੱਟੇ ਚੱਕਾ ਚੱਕਾ ਯਾਰ, ਤੂੰ ਚੱਲ ਬੈਠ ਤੂੰ ਚੱਲ, ਵੇਖ ਗਿਆ ਵੇਖ ਗਿਆ।
ਵੇਖ ਗਿਆ।
ਵੇਖ ਗਿਆ। ਲਓ ਵੀ ਦੋਸਤੋ, ਜੈਸ਼ਵਿਕ ਦੇ ਦੋਸਤ ਦੇਖੋ ਤੁਸੀਂ। ਤੇ ਐਤਕੀ ਜੈਸ਼ਵਿਕ ਕਹਿੰਦਾ ਵੀ ਸਾਰੇ ਜਿੰਨੇ ਵੀ ਦੋਸਤ ਅਸੀਂ ਸਾਰਿਆਂ ਨੂੰ ਬੁਲਾਉਣਾ, ਤੇ ਤਾਂ ਕਰਕੇ ਆਪਾਂ ਸਾਰੇ ਦੋਸਤ ਆਪਣੇ ਆਏ ਹੋਏ ਆ। ਤੁਹਾਡਾ ਨਾਂ ਕੀ ਆ? ਹਰਪ੍ਰੀਤ। ਇਹ ਹਰਸਿਮਰਨ ਆਪਣੀ ਆ, ਗੁਰਨਵਾਜ, ਏਕਮ, ਅਵੇ, ਜੈਸ਼ਵਿਕ। ਤੁਹਾਡਾ ਨਾਂ ਕੀ ਆ?
ਅਰਮਾਨ।
ਅਰਮਾਨ, ਪ੍ਰਨਾਜ ਤੇ ਗੁਰਸਿਫਤ,
ਗੁਰਸਿਫਤ ਅਤੇ ਇਹਦਾ ਨਾਮ ਹੈਗਾ ਗੁਰਸਾਂਝ। ਗੁਰਸਾਂਝ।
ਗੁਰਸਾਂਝ। ਤੇ ਇੰਨੇ ਬੱਚੇ ਆਏ। ਇਹ ਜੈਸ਼ਵਿਕ ਸੀ। ਜੈਸ਼ਵਿਕ, ਹਾਲੇ ਰੁਕ ਜਾਓ ਪੁੱਤ। ਸਾਡੇ ਪਵਨ, ਪਿੰਡਾਂ ਵਾਲਿਆਂ ਦੇ ਬਰਥਡੇ ਵਾਲੀ ਤਾਂ ਉਹ ਗੱਲ ਆ ਵੀ ਮੋਰ ਆ ਗਿਆ ਸੀ ਪਿੰਡ 'ਚ ਤੇ ਲੋਕਾਂ ਨੇ ਖੰਭ ਪੱਟ ਪੱਟ ਵਿਚਾਰੇ ਨੂੰ ਮਾਰਤਾ ਸੀ।
ਸਹੀ ਗੱਲ ਹੈ ਜੀ।
ਇਹ ਕੇਕ ਆ ਗਿਆ ਤਾਂ ਹੁਣ ਇਹਨਾਂ ਨੂੰ ਐ ਵੀ ਜਲਦੀ ਜਲਦੀ ਕੇਕ ਕੱਟ ਦਈਏ ਬਸ। ਪੁੱਤ
ਲਓ ਜੀ, ਹੁਣ ਜੈਸ਼ਵਿਕ ਫੂਕ ਮਾਰੋ।
ਲਓ ਵੀ ਕਾਹਲੀ ਬਾਹਲੀ ਹੋਈ ਪਈ ਹੈ ਤਾਂ ਤਾਂ ਕਰਕੇ ਆਪਾਂ ਨੂੰ birthday.
Happy birthday to you, happy birthday to you, happy birthday Jaishvik, happy birthday to you.
ਓ ਰੁਕ ਜਾ। ਚਾ ਲਿਆਓ। ਆ ਇੱਕ ਮਿੰਟ ਰੁਕ ਜਾ,
Clapping. ਥੋੜੀ ਮੋਟੀ ਗਲਤੀ ਹੋ ਗਈ ਹੋਣੀ ਹੈ ਸਾਡੇ ਬਰਥਡੇ ਸੈਲੀਬ੍ਰੇਸ਼ਨ 'ਚ, ਕਿਉਂਕਿ ਬੱਚੇ ਸਾਡੇ ਬਾਹਲੇ ਇਲਤੀ ਆ।
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਜੈਸ,
ਜੈਸ਼ਵਿਕ, ਡਿੱਗ ਜੂਗਾ ਸਾਰਾ ਬਰਥਡੇ। ਚੱਲ ਚੱਲ ਚੱਲ, ਆ ਆ, ਇੱਕ ਮਿੰਟ ਰੁਕ ਜਾ।
ਆ ਜਾਓ, ਆ ਜਾਓ
ਆ ਦੀਦੀ ਨੇ।
ਸਾਰਿਆਂ ਤੋਂ ਕੇਕ।
ਉਹ ਇਹਨੇ ਸਾਰਾ ਲਾਉਣ ਲੱਗ ਪਣਾ ਇਹ।
ਜੈਸ਼ਵਿਕ, ਨਹੀਂ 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 ਲਾਉਣਾ, ਇੰਨਾ ਨਹੀਂ ਲਾਉਣਾ। ਬਸ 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 ਬਸ। ਲੈ, thank you ਤਾਂ ਬੋਲ ਦੇ।
ਤੇ thank ਯੂ ਦੀਦੀ। ਹੁਣੇ ਨਹੀਂ ਖੋਲ।
ਅਬੇ ਲਾ ਦੇ, ਤੂੰ ਵੀ ਖਵਾ ਦੇ ਮਾੜਾ ਜਿਹਾ ਜੈਸ਼ ਨੂੰ।
ਅਬੇ ਖਵਾ ਦੋ।
ਇਹ ਮੈਨੂੰ ਪਤਾ ਪਤਾ ਨਹੀਂ ਕੀ ਮੜਿਆ ਕੇ ਮੂੰਹ ਚ। ਖਾ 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 ਖਾ। ਤੂੰ ਛੱਡ
ਲਓ ਵੀ ਪੇਂਡੂ ਬੰਦੇ ਆਪਣੇ ਆਈ ਤੇ ਆ ਚੁੱਕੇ ਨੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਪਿੰਡ ਪੇਂਡੂ ਬੰਦੇ ਆਪਣੀ ਆਈ ਤੇ ਆ ਚੁੱਕੇ ਨੇ।
ਕਭੀ
ਪੇਂਡੂ ਬੰਦੇ ਆਪਣੀ ਆਈ ਤੇ ਆ ਚੁੱਕੇ ਨੇ। ਜੈਸ਼ਵਿਕ, ਬਰਥਡੇ ਤਾਂ ਮਨਾ ਲਾ ਪਹਿਲੋਂ।
ਬਰਥਡੇ ਕੌਣ ਮਨਾਊਗਾ? ਇਹ ਤਾਂ ਕੌਣ ਲੱਗ ਗਿਆ?
ਬਰਥਡੇ ਬਾਅਦ ਚ।
ਦੋਸਤੋ, ਖਾਣ ਪੀਣ ਚੱਲ ਰਿਹਾ ਤੇ
ਆਲੇ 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 ਆਲੇ। ਥੋੜਾ ਜਿਹਾ ਪੈ ਗਿਆ ਭਚੋਲ, ਜ਼ਿਆਦਾ ਹੀ ਪੈ ਗਿਆ, ਥੋੜਾ ਨਹੀਂ ਪਿਆ।
ਹਾਂ ਤੇ
ਸੌਸ ਪਾ ਦੇ। ਇੰਨੇ ਬੱਚੇ ਆ, ਸਾਰਿਆਂ ਨਾਲੋਂ ਸਿਆਣਾ ਬਣ ਕੇ ਰਿਹਾ ਗੁਰਨਿਵਾਜ, ਵੇਖੋ।
ਕਿਉਂਕਿ ਇਹਨੂੰ ਹਲੇ ਖੰਭ ਨਹੀਂ ਲੱਗੇ, ਇਹ ਬਿਨਾਂ ਖੰਭਾਂ ਤੋਂ ਆ।
ਹਾਂ,
ਤੇ
ਜਿੱਦਣ ਇਹਨੂੰ ਖੰਭ ਲੱਗ ਗਏ, ਇਹ ਵੀ ਫਿਰ ਉਡਾਰੀਆਂ ਮਾਰੂਗਾ ਦੂਜਿਆਂ ਵਾਂਗੂ। ਤੇ ਸਹੀ ਆ, ਮਤਲਬ ਕਿ ਲਗਭਗ
ਤੇ ਇਧਰ ਪਰਨਾਜ ਸਾਡੀ।
ਸੋਚ ਲਓ ਜੀ।
ਆ ਵੀ ਦੋਸਤੋ, ਲਾਸਟ ਦੇ ਵਿੱਚ ਦੋ ਸਾਥੀ ਰਹਿ ਗਏ ਆ। ਡੈਕੋਰੇਸ਼ਨ ਦੇਖੋ,
ਵੇਖੋ, ਤਹਿਸ ਨਹਿਸ ਕਰਤੀ ਡੈਕੋਰੇਸ਼ਨ ਦੀ ਇਹਨਾਂ ਦੋਵਾਂ ਨੇ।
ਇਹ ਵੀ ਕਹਿੰਦੇ ਜਿਹੜੀ ਥੋੜੀ ਬਹੁਤ ਬਚੀ ਉਹ ਵੀ ਖਿਲਾਰ ਕੇ ਹੀ ਜਾਣਾ।
ਹਾਂਜੀ,
ਤੇ ਆਪਣੇ ਪਿੰਡਾਂ ਵਾਲੇ ਤਾਂ ਤੁਹਾਨੂੰ ਪਤਾ ਹੀ ਫਿਰ ਦੇਸੀ ਹੁੰਦੇ ਆ, ਤੇ ਬਸ ਐਵੇਂ ਹੀ ਹੁੰਦਾ।
ਸਹੀ ਗੱਲ ਹੈ ਜੀ। ਬਾਕੀ ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਸੁੱਖ ਰੱਖੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਵੀ ਸਵੇਰੇ ਵੀ ਆਪਾਂ ਪੋਸਟ ਪਾਈ ਸੀ, ਬਹੁਤ ਸਾਰੀਆਂ ਵਿਸ਼ੇਸ ਆਈਆਂ ਸੀ, ਤੇ ਇਸ ਵਲੌਗ 'ਚ ਵੀ ਜਿਹੜੇ ਵੀ ਵਿਸ਼ ਕਰਨਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you ਜੀ।
ਜੈਸ਼ਵੀ, ਕਿੱਧਰ ਆਓ। ਤੇ ਦੋਸਤੋ, ਇੱਧਰ ਦੇਖੋ ਖਲਾਰਾ, ਇੱਧਰ ਟਰਾਈਸਾਈਕਲ ਦੇਖੋ ਇਹਨਾਂ ਦੇ, ਵੇਖੋ ਤੁਸੀਂ। ਹੋਰ ਕੀ ਹਾਲ ਆ? ਤੇ ਤੇ ਠੀਕ ਹੈ ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ।
ਚਲੋ ਠੀਕ ਹੈ ਜੀ। ਹਾਂਜੀ ਹਾਂਜੀ, thank you ਜੀ।
ਤੇ ਸਾਰਿਆਂ ਨੂੰ ਬਹੁਤ ਬਹੁਤ ਸਾਰੀ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ।